ਸਤਿ ਸ਼੍ਰੀ ਅਕਾਲ ਦੋਸਤੋ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਫੇਰ ਚੱਲੇ ਜੀ ਮੇਲਾ ਬਾਬਾ ਬਕਾਲਾ ਸਾਹਿਬ ਜੀ ਦਾ, ਜੋ ਕਿ ਅੱਜ ਨਿਹੰਗ ਸਿੰਘਾਂ ਦਾ ਮੇਲਾ, ਜੋ ਕਿ ਜਿੱਥੇ ਘੋੜੇ ਵਗੈਰਾ ਭੱਜਣਗੇ ਤੇ ਮਹੱਲਾ ਕੱਢਿਆ ਜਾਊਗਾ ਨਿਹੰਗ ਸਿੰਘਾਂ ਦਾ। ਤੇ ਆਪਾਂ ਚੱਲੇ ਹਾਂ ਜੀ ਅੱਜ ਉੱਥੇ ਗੱਤਕਾ ਨੇਜਾਬਾਜੀ ਤੁਹਾਨੂੰ ਸਾਰਾ ਕੁਝ ਵਿਖਾਉਂਦੇ ਆ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਦੇਖੋ ਐਂਡ ਤੱਕ ਤੇ ਆਜੋ ਫਿਰ ਜੀ। ਵਾਹਿਗੁਰੂ ਵਾਹਿਗੁਰੂ। ਗੁਰੂ ਦੀ ਫੌਜ ਤਿਆਰ ਹੈ ਜੀ ਜਾਣ ਦੀ ਮਹੱਲੇ ਵੱਲ ਨੂੰ। ਉਹ ਜੀ ਗੁਰੂ ਦੀ ਫੌਜ ਆ ਗਈ ਹੈ ਜੀ, ਮਹੱਲੇ ਵੱਲ ਚੱਲੇ ਆ ਜੀ। ਹੁਣ ਆਪਾਂ ਦੇਖਦੇ ਹਾਂ ਜੀ ਅੱਜ ਬਾਬਿਆਂ ਦੇ ਘੋੜੇ ਕਿਵੇਂ ਭੱਜਦੇ ਆ ਜੀ। ਗੱਤਕਾ ਵਗੈਰਾ ਤੁਹਾਨੂੰ ਦਿਖਾਉਂਦੇ ਹਾਂ। ਤੋ ਫਾਈਨਲੀ ਦੋਸਤੋ, ਆਪਾਂ ਉਸ ਜਗ੍ਹਾ ਤੇ ਪਹੁੰਚ ਗਏ ਜੀ ਜਿੱਥੇ ਘੋੜੇ ਭੱਜਣੇ ਆ ਜੀ ਨਿਹੰਗ ਸਿੰਘਾਂ ਦੇ। ਤੇ ਮੈਂ ਤੁਹਾਨੂੰ ਉਸ ਗਰਾਊਂਡ ਦੇ ਵਿੱਚ ਲੈ ਕੇ ਚੱਲਿਆ ਤੇ ਇੱਥੇ ਵੀ ਕਾਫੀ ਜ਼ਿਆਦਾ ਰਸ਼ ਹੈਗਾ ਜੀ, ਕਾਫੀ ਜ਼ਿਆਦਾ ਸੰਗਤ ਹੈਗੀ ਜੀ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘਾਂ ਦਾ ਵੀ ਕਾਫੀ ਜ਼ਿਆਦਾ ਰਸ਼ ਹੈਗਾ। ਮੈਂ ਤੁਹਾਨੂੰ ਦਿਖਾਉਣਾ ਜੀ, ਇੱਕ ਵਾਰੀ ਗਰਾਊਂਡ ਦੇ ਦਰਸ਼ਨ ਕਰਾਉਣਾ। ਆਹ ਦੇਖੋ ਜੀ, ਇਹ ਗੁਰੂ ਕੀਆਂ ਫੌਜਾਂ ਆ ਗਈਆਂ ਤਿਆਰ ਹੋ ਕੇ, ਬਸ ਘੋੜੇ ਵੀ ਆਉਣ ਵਾਲੇ ਹੈਗੇ ਆ ਜੀ। ਤੇ ਇਸ ਗਰਾਊਂਡ ਦੇ ਵਿੱਚ ਘੋੜੇ ਭੱਜਣਗੇ ਜੀ, ਦੇਖ ਸਕਦੇ ਤੁਸੀਂ।
ਜਾ ਤੂੰ ਬੈਠਾ ਰਹਿ, ਮੈਂ ਚੱਲੇ।
ਤਾਂ ਦੋਸਤੋ, ਆਪਾਂ ਚੱਲੇ ਆ ਜੀ ਜਿੱਧਰ ਕਬੱਡੀ ਹੁੰਦੀ ਹੈਗੀ ਆ, ਕਿਉਂਕਿ ਮੇਲੇ ਦੇ ਵਿੱਚ ਕਬੱਡੀ ਨਾ ਹੋਵੇ ਤਾਂ ਐਸਾ ਹੋ ਨਹੀਂ ਸਕਦਾ। ਚਲੋ ਆਪਾਂ ਤੁਹਾਨੂੰ ਕਬੱਡੀ ਵਾਲੇ ਲੈ ਕੇ ਜਾਂਦੇ ਹੁਣ।
ਸਿੰਘ ਜੀ ਦੇ ਚੱਲੀਆਂ ਗੱਲਾਂ ਚੱਲੀਆਂ ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਮੱਖਣ ਸਿੰਘ ਜੀ, ਜੋ ਮੈਂ ਮੱਖਣ ਚੌਂ ਦੇ ਮੁਖੀ ਹੋਏ ਨੇ ਬਿਲਕੁਲ ਸਿੱਧਾ ਪਰਮਾਤਮਾ ਦੇ। ਆਹ ਮੁੰਡਾ ਨਵੀਂ ਜੀ ਕੌਰ ਦਾ, ਆਹ ਦੇਖਾਂਗੇ ਮਿੱਤਰੋ, ਗੁਰਲਾਲ ਕਬੱਡੀ ਪਾਉਣ ਲਈ ਵਾਧਾ ਆ ਰਹੇ। ਇਹਦੀ ਸੋਲਾਂ ਵਾਲੇ ਗੁਰਲਾਲ ਦੀ ਗੱਲ, ਪਰ ਦੂਜੇ ਪਾਸੇ ਬਬਲਾ ਭੰਡਾਰੇ।
ਕਬੱਡੀ ਕਬੱਡੀ ਕਰਦਾ ਲੈ ਵੀ ਟੋਟੀਆਂ ਵਾਲਿਆ, ਝਾਕਦਾ ਕੀ ਹੈ? ਇਹਨੂੰ ਫੜਨਾ, ਇਹਦੇ ਪੈਂਡੇ ਨੂੰ ਮੇਟੀ ਨਹੀਂ ਲੱਗੇ, ਪੈਂਡੇ ਨੂੰ ਮੇਟੇ ਨਹੀਂ ਲੱਗੇ। ਫਤਿਹਾਂ ਵਾਲੀਆ ਕਹਿੰਦਾ ਮੈਂ ਲਾਉਣ ਜਾਂਦਾ ਪਰ।
ਤੋ ਸਾਧ ਸੰਗਤ ਜੀ, ਤੁਹਾਨੂੰ ਮੈਂ ਗੁਰੂ ਦੀ ਫੌਜਾਂ ਦਿਖਾਉਣਾ ਇੱਕ ਵਾਰੀ। ਦੇਖ ਸਕਦੇ ਹੋ ਜੀ ਕਿੰਨੇ ਤਾਦਾਦ ਦੇ ਵਿੱਚ ਗੁਰੂ ਦੀ ਫੌਜ ਆਉਂਦੀ ਆ। ਨਿਹੰਗ ਸਿੰਘਾਂ ਦੀ ਫੌਜ ਆ ਜੀ, ਚੈੱਕ ਕਰੋ ਜੀ ਇੱਕ ਵਾਰੀ। ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਨੀਲਾਂਬਰੀ ਸ੍ਰੀ ਨਿਸ਼ਾਨ ਸਾਹਿਬ ਲਹਿਰਾਉਂਦਿਆਂ ਹੋਇਆਂ।
ਇੱਧਰ ਆ ਗਿਆ ਜੀ ਹਾਥੀ ਮੇਲੇ ਦੇ ਵਿੱਚ ਤੇ ਗੁਰੂ ਦੀਆਂ ਫੌਜਾਂ ਜੀ ਆਈ ਜਾਂਦੀਆਂ ਹੌਲੀ ਹੌਲੀ। ਤੇ ਬਸ ਜੀ ਹੁਣ ਸਟਾਰਟ ਹੋਣ ਲੱਗਾ ਜੀ ਘੋੜਸਵਾਰ। ਤੱਕ ਅਖਾੜੇ ਦੇ ਵਿੱਚ ਘੋੜੇ ਆ ਗਏ ਆ ਤੇ ਕਰਨ ਲੱਗਿਆ ਜੀ ਸਟਾਰਟ ਹੁਣ ਘੋੜਬਾਜੀ। ਤੇ ਵੀਡੀਓ ਨੂੰ ਪੂਰੇ ਐਂਡ ਤੱਕ ਵੇਖਿਓ ਜੀ, ਮੈਂ ਤੁਹਾਨੂੰ ਪੂਰਾ ਦਿਖਾਉਣਾ ਅੱਜ ਮੇਲਾ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਇੱਧਰ ਊਠ ਆ ਗਿਆ।
ਖਾਤੇ ਵਿੱਚ ਹੈ ਨੰਬਰ ਜਿਹੜਾ ਰੇਡਰ ਦੇ ਖਾਤੇ ਵਿੱਚ ਹੈ। ਅਗਲੀ ਕਬੱਡੀ ਪਾਉਣੀ।
ਸੋ ਕਿਰਪਾ ਕਰਕੇ ਆਲ ਕਲੱਬਾਂ ਤਿਆਰੀ ਕਰਕੇ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਚੱਲਦੇ ਮੈਚ ਦੇ ਵਿੱਚੋਂ ਬਾਬਾ ਬਿਸ਼ਨ ਸਿੰਘ, ਬਾਬਾ ਕੀਰਤਨ ਸਿੰਘ ਕਬੱਡੀ ਕਲੱਬ ਬਡਾਲੇ ਦੇ ਜੇਤੂ ਹੋ ਗਈ ਹੈ ਜੀ। ਸੋ ਕਿਰਪਾ ਕਰਕੇ ਬਾਰ ਬਾਰ ਬੇਨਤੀ ਆ, ਉਧਰ ਵੱਖ ਵੱਖ ਪੜਾਵਾਂ ਤੋਂ ਜਿੰਨੇ ਵੀ ਜਥੇਦਾਰ ਸਿੰਘ।
ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਸਤਿਕਾਰਯੋਗ ਮਹਾਂਪੁਰਖ ਮਹੱਲੇ ਦੇ ਵਿੱਚ ਦਰਸ਼ਨ ਦੀਦਾਰ ਕਰ ਰਹੇ ਨੇ। ਬੇਨਤੀ ਹੈ ਸਿੰਘਾਂ ਨੂੰ ਕਿ ਸਿੰਘੋ, ਆਪਾਂ ਆਪ ਹੀ ਖਲੋਤੇ ਆ ਤੇ ਆਪਣਾ ਆਪਣਾ ਹੀ ਪਹਿਰਾ, ਤੇ ਆਪਾਂ ਕਿਉਂ ਨਹੀਂ ਬੇਨਤੀ ਪ੍ਰਵਾਨ ਕਰਦੇ, ਪਿੱਛੇ ਕਿਉਂ ਨਹੀਂ ਹਟਦੇ? ਬਾਬਾ ਜੀ, ਮੰਨ ਲਓ ਬੇਨਤੀ, ਥੋੜੇ ਥੋੜੇ ਸ਼ਾਹ ਹੋ ਜਾਈਏ।
ਉਹ ਭਾਈ ਸਿੰਘ।
ਪ੍ਰੇਮ ਗੁਰੂ ਭਾਣੇ ਦਾ ਪਿਆਰ ਰੋਮ ਰੋਮ ਰਚਿਆ।
ਸਾਧ ਸੰਗਤ ਜੀ, ਘੋੜੇ ਦੌੜਨ ਤੋਂ ਬਾਅਦ ਆਪਾਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਗੱਤਕੇ ਵਾਲੀ ਸਾਈਡ ਤੇ। ਤੇ ਆਜੋ ਤੁਹਾਨੂੰ ਦਿਖਾਉਂਦਾ ਜੀ ਸਿੰਘਾਂ ਦਾ ਜ਼ੋਰ ਗੱਤਕਾ। ਹਾਂਜੀ ਸੰਗਤ ਜੀ, ਮੈਂ ਹੁਣ ਚੱਲਾਂ ਜੀ ਦਲ ਤੇ ਡਲੇ ਛਕਣ। ਤੇ ਵੀਡੀਓ ਨੂੰ ਆਪਾਂ ਕਰਦੇ ਇੱਥੇ ਸਮਾਪਤ। ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ ਮੇਲੇ ਦੀ? ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਖਾਸ ਕਰਕੇ ਬਾਬਾ ਬਕਾਲਾ ਵਾਲੇ ਸਾਹਿਬ ਵੀਰ ਜਿੰਨੇ ਵੀ ਹੈਗੇ ਆ ਵੀਰ ਭੈਣ ਭਰਾ, ਵੀਰ ਦੀ ਕਰੋ ਸਪੋਰਟ ਤੇ YouTube channel ਨੂੰ ਕਰੋ ਸਬਸਕ੍ਰਾਈਬ। ਤੇ thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।